ਮਤਲਬ ਅੱਜ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਦਿੰਦਾ ਵੀ ਲੋਕਾਂ ਦੇ ਦਿਲ ਦੀ, ਮੇਰੇ ਅੰਦਰ ਦੀ ਪੜ੍ਹਨੀ ਤਾਂ ਬਹੁਤ ਔਖੀ ਹੈ। ਮੈਂ ਕਹਿੰਦਾ ਇਹਨਾਂ ਲੋਕਾਂ ਨੂੰ ਮੇਰੇ ਤੇ ਮੋਬਾਈਲ ਦਾ ਇੱਕ ਪੈਟਰਨ ਖੋਲ੍ਹ ਦੇਣ ਤੇ ਜਿਹੜਾ ਮਰਜ਼ੀ ਬਾਬਾ ਪੰਜਾਬ ਕੀ ਇੰਡੀਆ ਦੀ ਹਰ ਸਟੇਟ ਚੋਂ, ਮੈਂ ਕਹਿੰਦਾ ਵੀ ਫਰੀਦਕੋਟ ਮੇਰਾ ਜ਼ਿਲ੍ਹਾ ਹੈ, ਪਿੰਡ ਪੱਕਾ ਨੰਬਰ ਇੱਕ, ਤੋ ਮੋਬਾਈਲ ਦਾ ਸਾਡੇ ਦਾ ਪੈਟਰਨ ਖੋਲ੍ਹ ਦੇਣ, ਪੰਜ ਲੱਖ ਰੁਪਈਆ ਅਸੀਂ ਇਨਾਮ ਦੇ ਦਾਂਗੇ।
ਹੂੰ। ਠੀਕ ਹੈ ਜੀ।
ਤੋ ਹੋਰ ਤਾਂ ਜਿਹੜੀਆਂ ਦਿਲ ਦੀਆਂ ਭਾਵਨਾ ਨੂੰ ਸਮਝਣਾ, ਕਿਉਂਕਿ ਜੇ ਇਹਨਾਂ ਨੂੰ ਪਤਾ ਹੋਵੇ ਤੇ ਫਿਰ ਇਹਨਾਂ ਨੂੰ ਇਹ ਵੀ ਚਾਨਣਾ ਹੋਣਾ ਚਾਹੀਦਾ ਵੀ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ ਸਾਡੇ ਨਾਲ ਜਿਹੜੇ ਵਿਚਾਰ ਸਾਂਝੇ ਕਰਨ ਵਾਸਤੇ ਆ ਰਹੀਆਂ। ਤੋ ਇਹਨਾਂ ਨੂੰ ਇਹੋ ਜਿਹਾ ਕੋਈ ਨਹੀਂ ਪਤਾ ਹੁੰਦਾ। ਸੋ ਉਦੋਂ ਕੋਈ ਇਹਨਾਂ 'ਚ ਬਾਬਾ ਨਹੀਂ ਆਉਂਦਾ, ਕੋਈ ਪੀਰ ਫਕੀਰ ਨਹੀਂ ਆਉਂਦਾ। ਉਹ ਸਭ ਇੱਕ ਚੰਗੇ ਫਕੀਰਾਂ ਦੀਆਂ ਛਵੀਆਂ ਨੂੰ ਵੀ ਇਹੋ ਜਿਹੇ ਲੋਕ ਖਰਾਬ ਕਰ ਰਹੇ, ਕਿਉਂਕਿ ਸਾਧ ਸੰਤ ਹੋਏ ਨੇ, ਸਾਰੇ ਧਰਮਾਂ 'ਚ ਹੀ ਹੁੰਦੇ ਨੇ। ਤੋ ਸੰਤ ਬਿਨਾ ਸੰਤ ਕੀ ਧਰਮ ਕੀ ਪੌੜੀ, ਹਨਾ? ਸੋ ਧਰਮ ਦੀ ਪੌੜੀ ਤੇ ਤਾਂ ਹੀ ਚੜ੍ਹਿਆ ਜਾ ਸਕਦਾ ਸੰਤ ਕਾ ਮਾਰਗ, ਜੇ ਸਾਨੂੰ ਰੱਬ ਦੇ ਪਿਆਰੇ ਕੋਈ ਰਾਹ ਵਿਖਾਉਣ। ਪਰ ਉਹ ਰੱਬ ਦੇ ਪਿਆਰੇ ਮਤਲਬ ਉਹਨਾਂ ਦੀਆਂ ਛਵੀਆਂ ਨੂੰ ਵੀ ਇਹ ਇਹ ਲੋਕ ਜਿਹੜੇ ਖਰਾਬ ਕਰ ਰਹੇ ਆ। ਸੋ ਇੱਕ ਹੋ ਗਿਆ ਨਸ਼ੇ ਦਾ ਪ੍ਰਮੋਟ, ਦੂਸਰਾ ਜਿਹੜਾ ਸਿਰ ਘੁਮਾ ਕੇ ਜਾਂ ਆਪਣੇ ਅੰਦਰ ਕਹਿਣਾ ਕੋਈ ਦੈਵੀ ਸ਼ਕਤੀ ਆ ਗਈ, ਤੀਜਾ ਲੋਕਾਂ ਦੇ ਢਾਲੇ ਲਵਾਉਣੇ, ਲੋਕਾਂ ਦੇ ਫਿਰ ਢਾਲੇ ਲਵਾ ਕੇ ਲੋਕਾਂ ਤੋਂ ਮਤਲਬ ਅੰਨ੍ਹਾ ਪੈਸਾ ਲੈ ਲੈਣਾ, ਉਹਨਾਂ ਨੂੰ ਮਤਲਬ ਗੁੰਮਰਾਹ ਕਰ ਲੈਣਾ ਇੱਕ ਭੂਤ ਪ੍ਰੇਤ ਦੇ ਚੱਕਰਾਂ 'ਚ ਪਾ ਕੇ ਉਹਨਾਂ ਤੋਂ ਹਜ਼ਾਰਾਂ ਕੀ ਲੱਖਾਂ ਰੁਪਈਆਂ ਦੀ ਜਿਹੜੀ ਠੱਗੀ ਮਾਰੀ ਜਾਂਦੀ ਹੈ ਡਰਾ ਦੇ ਵਿੱਚ, ਭੈ ਦੇ ਵਿੱਚ। ਸੋ ਭੈ ਭੀਤ ਹੋ ਕੇ ਲੋਕ ਜਿਹੜੇ ਡਰ ਕੇ ਇਹਨਾਂ ਲੋਕਾਂ ਨੂੰ ਹਜ਼ਾਰਾਂ ਲੱਖਾਂ ਰੁਪਈਆਂ ਦੀ ਠੱਗੀ ਜਿਹੜੀ ਮਰਵਾ ਲੈਂਦੇ ਆ। ਔਰ ਉਸ ਤੋਂ ਬਾਅਦ ਹੁਣ ਲੋਕ ਅੱਗੇ ਆ ਰਹੇ ਨੇ, ਸੁਚੇਤ ਹੋ ਰਹੇ ਨੇ, ਜਾਗਰੂਕ ਹੋ ਰਹੇ ਨੇ ਵੀ ਸਾਡੇ ਨਾਲ ਵੀ ਫਲਾਨੇ ਬਾਬੇ ਨੇ ਠੱਗੀ ਮਾਰੀ, ਐਸ ਬਾਬੇ ਨੇ ਸਾਡੇ ਨਾਲ ਠੱਗੀ ਮਾਰੀ। ਤਾਂ ਮੈਂ ਕਹਿੰਦਾ ਇਹੋ ਜਿਹੇ ਬਾਬੇ ਵੇਖਣ 'ਚ ਮਿਲ ਰਹੇ ਆ ਵੀ ਜਿਨ੍ਹਾਂ ਨੇ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਦੀ ਵੀ ਠੱਗੀ ਮਾਰੀ।
ਜੇ ਬਾਬਾ ਜੀ ਗੱਲ ਕਰੀਏ ਜਿਵੇਂ ਤੁਹਾਡੇ ਮਤਲਬ ਇਸ ਉਪਰਾਲੇ ਤੋਂ ਬਾਅਦ ਕੀ ਲੱਗਦਾ ਹੈਗਾ ਵੀ ਤੁਸੀਂ ਕਿੰਨੇ ਕੁ ਜਿਹੜੇ ਪਖੰਡਵਾਦ ਇਹੋ ਜਿਹੇ ਜਿਹੜੇ ਚੱਲਦੇ ਸੀ ਸਾਡੇ, ਤੁਸੀਂ ਉਹ 'ਚ ਕਿੰਨੇ ਕੁ ਬੰਦ ਕਰਾ ਚੁੱਕੇ ਹੋ ਪਹਿਲਾਂ?
ਵੇਖੋ, ਇਹਦੇ ਦੋ ਰਸਤੇ ਨਿਕਲਦੇ ਨੇ। ਜ਼ਰੂਰੀ ਨਹੀਂ ਹੁੰਦਾ ਵੀ ਇਹ ਬਾਬੇ ਲੋਕ ਹੀ ਟਿਕ ਕੇ ਬੈਠਣਗੇ।
ਹੂੰ।
ਸੋ ਇਹ ਦੋ ਲੱਖ ਬਾਬਾ ਬੈਠਾ ਪੰਜਾਬ 'ਚ, ਉਹ ਦੋ ਲੱਖ ਹੀ ਦੋ ਲੱਖ ਨੂੰ ਠੱਲ ਪਾਉਣ ਵਾਸਤੇ ਫਿਰ ਦੋ ਲੱਖ ਬੰਦਾ ਤਾਂ ਸਾਡਾ ਹੋਵੇ ਨਾ ਸਿੱਖ ਭਾਈ।
ਬਿਲਕੁਲ ਬਿਲਕੁਲ।
ਦੋ ਜਾਂ ਆਗੂ ਹੋਣ ਸਿੱਖ ਕੌਮ ਦੇ, ਹਨਾ? ਤੋ ਹਰ ਘਰ ਵਿੱਚੋਂ ਆਵਾਜ਼ ਉੱਠੇਗੀ। ਸੋ ਇਹਦੇ ਦੋ ਰਸਤੇ ਨਿਕਲਦੇ ਨੇ। ਬਾਬਾ ਉਹਨੂੰ ਅਸੀਂ ਰੋਕਾਂਗੇ, ਉਹ ਅੰਦਰ ਵੜ ਕੇ ਵੀ ਸ਼ਾਇਦ ਇਹ ਕੁਛ ਕਰਦਾ ਰਵੇ, ਇਹਦੇ ਤੋਂ ਕੋਈ ਮਤਲਬ ਹਨਾ ਉਹ ਨਹੀਂਗਾ।
ਹੂੰ।
ਸੋ ਪਰ ਜਦੋਂ ਇਹਨਾਂ ਇਹਨਾਂ ਦੇ ਚਿਹਰੇ ਲੋਕਾਂ ਦੇ ਸਾਹਮਣੇ ਆਉਂਦੇ ਆ ਜਾਂ ਆ ਰਹੇ ਆ, ਤਾਂ ਇਸ ਚੀਜ਼ ਨਾਲ ਜਿਹੜਾ ਦੂਜਾ ਰਸਤਾ ਵੀ ਲੋਕ ਸੁਚੇਤ ਹੋ ਰਹੇ ਨੇ, ਲੋਕ ਜਾਗਰੂਕ ਹੋ ਰਹੇ ਨੇ ਵੀ ਸਾਡੇ ਨਾਲ ਠੱਗੀ ਵੱਜ ਚੁੱਕੀ ਆ, ਅੱਜ ਤੋਂ ਅਸੀਂ ਮਤਲਬ ਸੁਚੇਤ ਆ। ਤੋ ਐਦਾਂ ਲੋਕ ਸੁਚੇਤ ਹੋ ਜਾਣ, ਜਾਗਰੂਕ ਹੋ ਜਾਣ ਤੇ ਪਖੰਡ ਆ ਜਿਹੜਾ ਉਹ ਪੰਜਾਬ ਦੇ ਵਿੱਚੋਂ ਮੁਕਤ ਹੋ ਜਾਊਗਾ ਜੀ।
ਬਾਬਾ ਜੀ, ਆਪਣਾ ਐਸ ਸੀ ਬੀ ਸੀ ਪਰਿਵਾਰ ਛੋਟੀਆਂ ਜਾਣੀ ਸ਼੍ਰੇਣੀਆਂ ਨੇ, ਉਹੀ ਇਹਨਾਂ ਦੇ ਚੁੰਗਲ ਦੇ ਵਿੱਚ ਫਸਦੀਆਂ ਨੇ। ਕੀ ਇਹ ਆਪਣਾ ਸ਼੍ਰੋਮਣੀ ਕਮੇਟੀ ਵਾਲੇ ਫੇਲ ਨੇ ਜੀ? ਉਹ ਪ੍ਰਚਾਰ ਨਹੀਂ ਕਰ ਰਹੇ ਸਹੀ ਢੰਗ ਨਾਲ?
ਨਹੀਂ ਨਹੀਂ, ਇਹਦੇ ਵਿੱਚ ਵੇਖੋ ਸਾਰੇ ਲੋਕ ਹੀ ਆ, ਵੱਡੇ ਪੜ੍ਹੇ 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 ਲਿਖੇ ਲੋਕ ਵੀ ਜਿਹੜੇ ਆ ਮਤਲਬ ਇਸ 'ਚ ਫਸ ਜਾਂਦੇ ਆ ਨਾ। ਤੋ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਦਾ ਇੱਕ ਅੱਡੇ ਬਣੇ ਹੋਏ ਨੇ। ਤੋ ਐਸ ਜੀ ਪੀ ਸੀ ਦੀ ਬਹੁਤ ਵੱਡੀ ਕਮੀ ਹੈ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਠੀਕ ਹੈ। ਲੋਕੀ ਸਾਡੇ ਸਿੱਖ ਬੱਚੇ ਅੱਜ ਧਰਮ ਪਰਿਵਰਤਨ ਕਰ ਰਹੇ, ਚਰਚਾਂ ਵਿੱਚ ਜਾ ਰਹੇ ਆ, ਡੇਰਿਆਂ 'ਚ ਜੁੜ ਰਹੇ ਆ। ਉਹਦਾ ਕਾਰਨ ਇਹੀ ਹੈ ਵੀ ਐਸ ਜੀ ਪੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸਹੀ ਪ੍ਰਚਾਰ ਨਹੀਂ ਹੋ ਸਕਿਆ ਜਾਂ ਪ੍ਰਸਾਰ ਸਿੱਖੀ ਦਾ। ਸੋ ਮੈਂ ਚਾਹੁੰਦਾ ਵੀ ਪੰਜਾਬ ਦੇ ਬਾਈ ਜ਼ਿਲ੍ਹੇ ਨੇ ਔਰ ਹਰ ਜ਼ਿਲ੍ਹੇ ਵਿੱਚ ਇੱਕ ਵੱਡਾ ਸਕੂਲ ਤੇ ਇੱਕ ਕਾਲਜ ਖੋਲ੍ਹਿਆ ਜਾਵੇ, ਜਿੱਥੇ ਖਾਸ ਕਰਕੇ ਗ੍ਰੰਥੀ ਸਿੰਘਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ, ਮੁਫਤ ਵਿੱਦਿਆ ਔਰ ਮੁਫਤ ਵਰਦੀਆਂ ਦਿੱਤੀਆਂ ਜਾਣ। ਤੇ ਨਾਲ ਇਹ ਵੀ ਮੈਂਸ਼ਨ ਹੋਣਾ ਚਾਹੀਦਾ ਵੀ ਜਿਹੜੇ ਸਿੱਖ ਪਰਿਵਾਰ ਨੇ ਲੋੜਵੰਦ ਨੇ, ਤੋ ਸਿੱਖ ਪਰਿਵਾਰ ਜਿਹੜੇ ਬੱਚੇ ਦਸਤਾਰਾਂ ਬੰਨ੍ਹਦੇ ਆ, ਕੇਸਾਧਾਰੀ ਨੇ ਜਾਂ ਜਿਨ੍ਹਾਂ ਦੇ ਮਾਪਿਆਂ ਨੇ ਅੰਮ੍ਰਿਤ ਛਕਿਆ, ਆਪਣੇ ਬੱਚਿਆਂ ਦੇ ਕੇਸ ਰੱਖੇ ਆ, ਉਹਨਾਂ ਨੂੰ ਮੁਫਤ ਵਿੱਦਿਆ, ਮੁਫਤ ਪੜ੍ਹਾਈ, ਮੁਫਤ ਜਿਹੜਾ ਉਹਨਾਂ ਦਾ ਰਿਹਾਇਸ਼ ਤੇ ਉਹ ਸਾਰਾ ਫ੍ਰੀ ਹੋਣਾ ਚਾਹੀਦਾ, ਜਿਹਦੇ ਕਰਕੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਨਾ ਤਾਂ ਧਰਮ ਪਰਿਵਰਤਨ ਕਰਨਗੇ ਤੇ ਨਾ ਹੀ ਡੇਰਿਆਂ 'ਚ ਜਾਣਗੇ ਤੇ ਇਹਨਾਂ ਦੀ ਚੁਗਲ 'ਚੋਂ ਵੀ ਜਿਹੜਾ ਖਹਿੜਾ ਉਹਨਾਂ ਦਾ ਛੁੱਟ।
ਕੋਈ ਦਿੱਕਤ ਪਰੇਸ਼ਾਨੀ ਹੈ ਜੀ? ਕੋਈ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਆਉਂਦੀਆਂ ਨੇ ਕੋਈ ਰੁਕਾਵਟਾਂ ਜੀ ਇਸ ਕੰਮ ਦੇ ਵਿੱਚ?
ਨਹੀਂ, ਪ੍ਰਸ਼ਾਸਨ ਸਾਡੇ ਨਾਲ ਹੈ, ਪ੍ਰਸ਼ਾਸਨ ਸਾਡੀ ਮਦਦ ਕਰਦਾ ਜਿੱਥੇ ਜਾਂਦੇ, ਕਿਉਂਕਿ ਉੱਨੀ ਸੌ ਚੁਰੰਜਾ ਦੇ ਐਕਟ ਅਧੀਨ ਜਿਹੜਾ ਇਹ ਇੱਕ ਬਹੁਤ ਵੱਡਾ ਇੱਕ ਕਾਨੂੰਨੀ ਜੁਰਮ ਹੈ, ਇੱਕ ਕਿਸੇ ਦੀ ਬਲੈਕ ਮੈਜਿਕ ਦੇ ਨਾਂ ਤੇ ਕਿਸੇ ਨੂੰ ਮਤਲਬ ਗੁੰਮਰਾਹ ਕਰਨਾ, ਲੁੱਟਣਾ, ਠੱਗਣਾ ਜਾਂ ਭੂਤ ਪ੍ਰੇਤ ਦਾ ਡਰਾਵਾ ਦੇ ਕੇ ਤੇ ਉਹਨਾਂ ਦੇ ਜੀਵਨ ਨਾਲ ਖਿਲਵਾੜ ਕਰਨਾ। ਤੋਂ ਪ੍ਰਸ਼ਾਸਨ ਸਾਡਾ ਬਹੁਤ ਸਹਿਯੋਗ ਦਿੰਦਾ ਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।
ਦੀ ਨੂੰ ਜਾਣਨਾ, ਅੰਦਰ ਦੀਆਂ ਭਾਵਨਾ ਨੂੰ ਸਮਝ ਲੈਣਾ। ਤੋ ਜਦੋਂ ਸਾਡੀ ਮੁਹਿੰਮ ਦੇ ਕੋਈ ਸਾਥੀ ਜਾਂਦੇ ਆ ਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਇਹਨਾਂ ਨਾਲ ਵਾਰਤਾਲਾਪ ਕਰਦੀਆਂ, ਤੋ ਉਦੋਂ ਇਹਨਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਾਈ ਜਾਂਦੀ। ਸੋ ਇਹ ਮਤਲਬ ਇੱਕ ਧਰਮ ਦੀ ਆੜ ਵਿੱਚ ਪਖੰਡ ਹੈ। ਸੋ ਸਿਰ ਘੁਮਾਉਣਾ, ਇਹ ਕਹਿੰਦੇ ਸਾਡੇ ਅੰਦਰ ਪੌਣ ਆਉਂਦੀ, ਕੋਈ ਸ਼ਕਤੀ ਆਉਂਦੀ ਹੈ। ਤੋ ਜੇ ਸ਼ਕਤੀ ਹੈ ਤੇ ਸਾਡਾ ਚੈਲੰਜ ਹੈ ਵੀ ਸਾਨੂੰ ਇਹ ਸਾਬਤ ਕੀਤਾ ਜਾਵੇ।
ਬਾਬਾ ਜੀ, ਅੱਜ ਤੱਕ ਕੋਈ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ ਆ ਜਾਓ ਬਾਬਾ ਜੀ।
ਆਜੋ ਆਜੋ। ਇਹਨਾਂ ਦੀ ਬਹੁਤ ਹੋ ਗਿਆ ਸਮਝ ਗਏ।
ਹਾਂਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਮਿੰਟ ਲਿਆਉਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।